ਲਓ ਮਿੱਤਰੋ, ਸੋਨੂੰ ਨਾ ਸੇਲ ਵਾਲੇ ਤਿੰਨ ਜਾਨਵਰ ਦਿਖਾਉਣੇ ਆ ਤੇ ਤਿੰਨੇ ਹੀ ਟੌਪ ਦੇ ਆਗੇ। ਬਾਕੀ ਆਪਾਂ ਕਰਦੇ ਆ ਮਾਲਕ ਨਾਲ ਗੱਲਬਾਤ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਬਾਈ ਠੀਕ ਠਾਕ ਹੋ?
ਹਾਂਜੀ ਹਾਂਜੀ, ਵਧੀਆ ਜੀ।
ਤੇ ਬਾਈ ਇਹ ਦੇ ਪਹਿਲਾਂ ਤਾਂ ਆਪਣੀ ਇਸ ਘੋੜੀ ਬਾਰੇ ਡਿਟੇਲ।
ਇਹ ਸਾਢੇ ਛੇ ਸਾਲਾਂ ਦੀ ਹੈ ਜੀ।
ਸਾਢੇ ਛੇ ਸਾਲਾਂ ਦੀ ਆ।
ਹਾਂਜੀ ਹਾਂਜੀ।
ਕਿਹੜੀ ਬਲੱਡ ਲਾਈਨ ਚੋਂ ਆ ਗਈ?
ਇਹ ਰਤਨਾਕਰ ਦੀ ਪੋਤੀ ਆ ਜੀ।
ਰਤਨਾਕਰ ਦੀ ਪੋਤੀ ਆ ਹੈ?
ਹਾਂਜੀ।
ਬੱਚੀ ਕਿਹੜੇ ਦੀ ਆ?
ਬੱਚੀ ਹੈਗੀ ਜੀ ਸ਼ਿਵਰਾਜ।
ਠੀਕ ਆ, ਠੀਕ।
ਜਿਹੜਾ ਰਾਜ ਸ਼ੇਖਰੇ ਦਾ ਸੀ ਸ਼ਿਵਰਾਜ, ਉਸ ਦੀ ਹੈ ਜੀ ਬੱਚੀ।
ਠੀਕ ਹੁਣ ਮੌਕੇ ਦੀ ਕਿਵੇਂ ਆ?
ਮੌਕੇ ਦੀ ਗੱਭਣ ਹੈ ਚਾਰ ਮਹੀਨਿਆਂ ਦੀ।
ਗੱਭਣ ਚਾਰ ਮਹੀਨਿਆਂ ਦੀ।
ਹਾਂਜੀ ਹਾਂਜੀ।
ਬਾਡਾ ਬੂਡਾ ਬਹੁਤ ਆ ਯਾਰ, ਹਨਾ?
ਹਾਂਜੀ ਹਾਂਜੀ।
ਹੂੰ, ਕਨਫਰਮ ਹੋਈ ਵੀ ਆ ਚੈੱਕ ਪਾਸ?
ਹਾਂਜੀ ਹਾਂਜੀ, ਚੈੱਕ ਫਾਰਮ ਕਨਫਰਮ।
ਲਓ ਮਿੱਤਰੋ, ਚੈੱਕ ਪਾਸ ਹੋਈ ਵੀ ਆ, ਕਨਫਰਮ ਆ। ਬਾਡਾ ਬੂਡਾ ਬਹੁਤ ਲੱਗਿਆਗਾ। ਪਿੱਠ ਪੂੜੇ ਦੀ ਦੇਖੋ ਮਜ਼ਬੂਤ, ਘੋੜਿਆਂ ਵਾਂਗੂ ਪਈ ਆ ਗੁੰਦੀ, ਹਨਾ?
ਹਾਂ ਬਈ ਪੂਰੀ ਐਂ ਤਾਂ।
ਜਿਵੇਂ ਕਹਿੰਦੇ ਹੁੰਦੇ ਆ ਸਿਆਣਿਆਂ ਦੀ ਕਹਾਵਤ ਆ ਵੀ ਉੱਤੇ ਮੰਜਾ ਡਾਹ ਲਾ, ਉਹ ਗੱਲ ਆ, ਉੱਤੇ ਮੰਜਾ ਡਾਹੁਣ ਵਾਲੀ ਗੱਲਬਾਤ ਆ।
ਹਾਂ ਹਾਂ, ਸਹੀ ਹੈ।
ਪਲੀ ਬਹੁਤ ਆ ਗਈ।
ਹਾਂਜੀ ਹਾਂਜੀ।
ਬਾਕੀ ਏਰੀਆ ਕਿਹੜਾ ਭਰਾ ਤੁਹਾਡਾ?
ਹਨੂੰਮਾਨਗੜ੍ਹ ਤੋਂ ਆਏ ਹਾਂ ਜੀ।
ਠੀਕ ਹੈ, ਹਨੂੰਮਾਨਗੜ੍ਹ ਏਰ ਏਰੀਆ ਇਹਨਾਂ ਦਾ ਬਾਈ ਦਾ। ਤੇ ਇਹਦੀ ਕੀ ਡਿਮਾਂਡ ਕਰਦਾ ਭਰਾ ਫਿਰ?
ਇਹਦੀ ਪੰਦਰਾਂ ਲੱਖ ਕਰਦੇ ਹਾਂ।
ਪੰਦਰਾਂ ਲੱਖ।
ਹਾਂਜੀ ਹਾਂਜੀ।
ਠੀਕ ਆ, ਆ ਜਾ ਫਿਰ ਅੱਗੇ ਆ ਜਾ। ਤੇ ਆ ਇਹਦੇ ਬੱਚਾ ਕਿ ਬੱਚੀ?
ਇਹ ਬੱਚਾ ਹੈ ਜੀ ਅਸ਼ਵਜੀਤ ਘੋੜੇ ਦਾ ਜੀ।
ਬੱਚਾ, ਠੀਕ ਆ, ਠੀਕ ਆ, ਠੀਕ ਆ।
ਗਿਆਨੀ ਸਟੱਡ ਫਾਰਮ ਗੰਗਾਨਗਰ, ਉਸ ਦਾ ਬੱਚਾ ਹੈ।
ਲਓ ਮਿੱਤਰੋ, ਨਾਲ ਹੀ ਇਹਦੀ ਮਾਂ ਖੜੀ ਹੈਗੀ, ਦੇਖ ਲਓ। ਤੇ ਕਿੰਨੀ ਹਾਈਟ ਹੈ ਇਹਦੀ?
ਇਹਦੀ ਬਾਹਠ ਪਲੱਸ ਹੈ ਜੀ।
ਬਾਹਠ ਪਲੱਸ।
ਹਾਂਜੀ ਹਾਂਜੀ।
ਠੀਕ ਆ। ਸਵਾਰੀ ਸੂਰੀ ਨੂੰ ਕਿਵੇਂ ਆ?
ਪਾਸ ਹੈ ਸਵਾਰੀ ਦੀ, ਛੋਟੀ ਚਾਲ।
ਸਵਾਰੀ ਦੀ ਪਾਸ ਆ ਹੈਂ।
ਹਾਂਜੀ ਹਾਂਜੀ।
ਠੀਕ ਆ, ਠੀਕ ਆ। ਤੇ ਇਹਦੀ ਕੀ ਡਿਮਾਂਡ ਕਰਦਾ ਭਰਾ ਫਿਰ?
ਇਹ ਇਹਦੀ ਅੱਠ ਲੱਖ ਹੈ ਜੀ।
ਅੱਠ ਲੱਖ ਦੋਨਾਂ ਦਾ।
ਦੋਨਾਂ ਦਾ ਜੀ।
ਠੀਕ ਆ। ਲਓ ਮਿੱਤਰੋ, ਆ ਦੇਖੀ ਚੱਲੋ ਜਾਨਵਰ ਤੁਹਾਨੂੰ ਦਿਖਾਈ ਜਾਂਦੇ ਹੈਗੇ। ਅੱਠ ਲੱਖ ਆ ਸੈੱਟ ਦੀ ਡਿਮਾਂਡ ਆ, ਬਾਕੀ ਮਾਨ ਤਾਨ ਹੋ ਜੂ।
ਹਾਂਜੀ ਹਾਂਜੀ, ਮਾਨਤਾ ਕਰ।
ਤੇ ਇਹਦਾ ਆਪਣਾ ਉਧਰ ਕੈਮਰਾ ਮਾਰਨੀ, ਉਹਦੀ ਹਾਈਟ ਕਿੰਨੀ ਆ?
ਉਹਦੀ ਬਾਹਠ ਦੇ ਨੇੜੇ ਹੈ ਜੀ।
ਠੀਕ ਆ, ਓਕੇ ਜੀ।
ਹਾਂਜੀ ਹਾਂਜੀ। ਹਾਂਜੀ।
ਤੇ ਫੋਨ ਨੰਬਰ ਬੋਲ ਦੇ ਭਰਾ ਇੱਕ ਵਾਰੀ।
ਚੁਰਾਸੀ ਤਿੰਨ ਸੌ ਅਠਾਈ ਛਪੰਜਾ ਛੇ ਸੌ ਅਠੱਤਰ।
ਇਹ ਜਿਹੜਾ ਤੁਸੀਂ ਛੱਪਣ ਬੋਲਦੇ, ਇਹ ਕਲੀਅਰ ਕਰ ਦੇ।
ਛਪੰਜਾ ਜੀ।
ਹਾਂ, ਇਹ ਨਾ ਆਇਆ ਇੱਕ ਦਿਨ ਬੰਦੇ ਨੇ ਹੋਰ ਬੋਲਿਆ ਸੀਗਾ, ਫਿਰ ਸਾਨੂੰ ਤਾਂ ਸਮਝ ਆ ਗਈ, ਫਿਰ ਅਸੀਂ ਨੰਬਰ ਲਾ ਕੇ ਪਾਇਆ ਵੀਡੀਓ 'ਚ। ਕਈ ਵਾਰੀ ਉਵੇਂ ਸਿੱਧੀ ਵੀਡੀਓ ਪਾਉਣੀ ਹੁੰਦੀ ਹੈ, ਗਾਂਹ ਵਾਲੇ ਨੂੰ ਸਮਝ ਨਹੀਂ ਆਉਂਦੀ।
ਅੱਛਾ ਅੱਛਾ। ਹਾਂਜੀ, ਗਾਂ ਨਹੀਂ ਪਤਾ।
ਹਾਂ, ਹੁਣ ਇਕੱਲੇ ਦੁਬਾਰਾ ਬੋਲਦੇ ਫਿਰ।
ਚੁਰਾਸੀ ਤਿੰਨ ਸੌ ਅਠਾਈ ਛਪੰਜਾ ਛੇ ਸੱਤ ਅੱਠ।
ਹੂੰ, ਠੀਕ ਆ। ਲਓ ਮਿੱਤਰੋ, ਆਹ ਜਾਨਵਰ ਸੀਗੇ ਤਿੰਨੇ ਟੌਪ ਦੇ, ਤੇ ਕਰ ਲਿਓ ਭਰਾ ਨਾਲ ਸੰਪਰਕ। ਮਿਲਦੇ ਆਂ ਜੀ ਹੋਰ ਕਿਸੇ ਨਵੀਂ ਵੀਡੀਓ।